ਸੰਗਰੂਰ ਵਿੱਚ ਵਕੀਲਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਖਿਲਾਫ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ। ਵਕੀਲਾਂ ਦਾ ਕਹਿਣਾ ਹੈ ਕਿ ਵਿਧਾਇਕ ਨੇ ਇੱਕ ਵਕੀਲ ਦੇ ਪਲਾਟ ਤੇ ਕਬਜ਼ਾ ਕੀਤਾ ਹੋਇਆ ਹੈ ਅਤੇ ਪੁਲਿਸ ਦੀ ਮਦਦ ਨਾਲ ਵਕੀਲ ਨੂੰ ਧਮਕਾਇਆ ਜਾ ਰਿਹਾ ਹੈ। ਉਹਨਾਂ ਭਰਾਜ ਖਿਲਾਫ ਹੀ ਨਹੀਂ, ਸਗੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਗੱਡੀ ਅੱਗੇ ਵੀ ਤਖਤੀਆਂ ਲੈ ਕੇ ਮੁਜ਼ਾਹਰਾ ਕੀਤਾ, ਜੋ ਉਸ ਵੇਲੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸੁਖਜਿੰਦਰ ਸਿੰਘ ਢੀਂਡਸਾ ਦੀ ਵਿੱਤ ਮੰਤਰੀ ਚੀਮਾ ਨਾਲ ਤਕਰਾਰ ਵੀ ਹੋਈ ਅਤੇ ਉਹਨਾਂ ਇਸ ਧੱਕੇ ਵਿਰੁੱਧ ਆਪਣਾ ਅੰਦੋਲਨ ਹੋਰ ਤੇਜ਼ ਕਰਨ ਦੀ ਗੱਲ ਕਹੀ।
ਸਾਡੇ ਇੱਕ ਵਕੀਲ ਸਾਹਿਬ ਦਾ ਕੋਈ ਪਲਾਟ ਦੇ ਤੇ ਗਲੀ ਦੇ ਨਾਲ ਸੰਬੰਧਿਤ ਕੋਈ ਕੋਈ ਡਿਸਪਿਊਟ ਸੀ। ਜਿਹੜਾ ਉਹ ਪਲਾਟ ਹੈ, ਉਹ ਐਮਐਲਏ ਭਰਾਜ ਦਾ, ਜਿੱਥੇ ਅੱਜ ਕੱਲ੍ਹ ਸੰਗਰੂਰ ਪ੍ਰੈਜ਼ੈਂਟਲੀ ਰਹਿ ਰਹੇ ਨੇ, ਉਸ ਗਲੀ ਦੇ ਵਿੱਚੋਂ ਵਿੱਚ ਹੈ। ਉਸ ਪਲਾਟ ਦੇ ਸੰਬੰਧ 'ਚ ਮਾਨਯੋਗ ਅਦਾਲਤ ਨੇ ਸਟੇਟਸ ਕੋ ਕੀਤਾ ਹੋਇਆ ਸੀਗਾ ਵੀ ਜਿਵੇਂ ਕੰਮ ਹੈਗਾ ਉਸ ਤਰ੍ਹਾਂ ਹੀ ਰਹੂਗਾ, ਉਹਦੇ ਤੇ ਫਰਦਰ ਕੋਈ ਕੰਮ ਨਹੀਂ ਕੀਤਾ ਜਾਊਗਾ। ਪਰ ਮੈਡਮ ਭਰਾਜ ਧੱਕੇ ਨਾਲ, ਪੁਲਿਸ ਦੀ ਮਦਦ ਨਾਲ ਸਾਡੇ ਵਕੀਲ ਸਾਹਿਬ ਦੇ ਖਿਲਾਫ ਜਾ ਕੇ ਉੱਥੇ ਕੰਧ ਕਢਾਉਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕਰ ਰਹੇ ਸੀਗੇ। ਅਸੀਂ ਇਸ ਬਾਬਤ।